ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਇਸ ਵੀਡੀਓ ਦੇ ਥੱਲੇ ਇਸ ਧੀ ਨੂੰ, ਮਹਿਕਦੀਪ ਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਆਖਿਓ। ਚੈਂਪੀਅਨਸ਼ਿਪ ਚਾਹੇ ਜ਼ੋਨ ਦੀ ਹੈ, ਜ਼ਿਲ੍ਹੇ ਦੀ ਹੈ, ਸਟੇਟ ਦੀ ਹੈ ਤੇ ਚਾਹੇ ਨੈਸ਼ਨਲ ਹੈ, ਮਾਨਸਾ ਜ਼ਿਲ੍ਹੇ ਦੀਆਂ ਧੀਆਂ, ਸਰਦੂਲਗੜ੍ਹ ਏਰੀਏ ਦੀਆਂ ਧੀਆਂ ਹਰ ਇੱਕ ਖਿੱਤੇ ਦੇ ਵਿੱਚ ਮੱਲਾਂ ਮਾਰੀਆਂ ਨੇ। ਅੱਜ ਜਿਹੜੀ ਇੱਥੇ ਬੱਚੀ ਮਹਿਕਦੀਪ ਕੌਰ, ਉਹਨੇ ਨੈਸ਼ਨਲ ਦੇ ਵਿੱਚ ਪੰਦਰਾਂ ਸੌ ਮੀਟਰ ਦੇ ਵਿੱਚ ਮੱਲਾਂ ਮਾਰੀਆਂ, ਸਿਲਵਰ ਮੈਡਲ ਲੈ ਕੇ ਆਪਦੇ ਪਿੰਡ ਪਹੁੰਚੀ ਹੈ। ਪਿੰਡ ਰੋੜਕੀ ਦੇ ਸਾਰੇ ਇੱਥੇ ਵਸਨੀਕ ਵੀ ਖੜੇ ਨੇ, ਇੱਕ ਵਾਰ ਗੱਲਬਾਤ ਕਰਦੇ ਹਾਂ। ਬੇਟਾ, ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਲੱਖ ਲੱਖ ਵਧਾਈਆਂ ਇਸ।
ਧੰਨਵਾਦ ਜੀ।
ਹੂੰ ਕਿਵੇਂ ਲੱਗਦਾ, ਕਿਉਂਕਿ ਪਿਛਲੇ ਸਾਲ ਵੀ ਇੱਥੇ ਹੀ ਖੜੇ ਸੀ, ਉਦੋਂ ਸਟੇਟ ਜਿੱਤੇ ਸੀ ਤੇ ਨੈਸ਼ਨਲ ਦੇ ਵਿੱਚੋਂ ਚੌਥਾ ਸਥਾਨ ਸੀ, ਹਨਾ? ਇਸ ਵਾਰੀ ਸੈਕਿੰਡ ਆਏ ਹੋ, ਆਉਣ ਵਾਲਾ ਟਾਈਮ ਕਿਵੇਂ ਦਾ ਹੋਊਗਾ ਜਦੋਂ ਅਸੀਂ ਗੋਲਡ ਲੈ ਕੇ ਆਵਾਂਗੇ?
ਉਹ ਟਾਈਮ ਵੀ ਜਲਦੀ ਆਊਗਾ ਜਦੋਂ ਮੈਂ ਗੋਲਡ ਲੈ ਕੇ ਆਊਂ ਅਤੇ ਪੂਰੇ ਪਿੰਡ ਦਾ, ਪੂਰੇ ਸ਼ਹਿਰ ਦਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰਾਂ ਅਤੇ ਆਪਦੇ ਮਾਤਾ ਪਿਤਾ ਨੂੰ ਬਹੁਤ ਮਾਣ ਮਹਿਸੂਸ ਹੋਊਗਾ ਮੇਰੀ ਇਸ ਖੁਸ਼ੀ 'ਤੇ, ਇਸ ਤਰੱਕੀ 'ਤੇ।
ਹੂੰ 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 ਤੇ ਬਿਲਕੁਲ ਇਹ ਇੱਕ ਟਫ ਟਾਸਕ ਸੀ, ਕਿੰਨਾ ਕੁ ਮਿਹਨਤ ਕੀਤੀ, ਕਿੰਨਾ ਕੁ ਕਠਿਨਾਈਆਂ ਦਾ ਸਾਹਮਣਾ ਕੀਤਾ?
ਮਿਹਨਤ ਤਾਂ ਬਹੁਤ ਕੀਤੀ, ਮੇਰੇ ਕੋਚ ਸਾਹਿਬ ਨੇ ਬਹੁਤ ਜ਼ਿਆਦਾ ਉਹ ਕਰਵਾਇਆ। ਮੇਰੇ ਕੋਚ ਸਾਹਿਬ ਇੱਥੇ ਨੇ ਰਾਜ।
ਹੂੰ ਠੀਕ ਹੈ। ਹਾਂ
ਮੇਰੇ ਸਰ ਨੇ ਬਹੁਤ ਹੀ ਮਿਹਨਤ ਕਰਵਾਈ, ਕੈਪਟਨ ਸਰ ਨੇ ਵੀ ਬਹੁਤ ਉਹ ਕੀਤਾ ਮੈਨੂੰ, ਘਰਦਿਆਂ ਦਾ ਵੀ ਬਹੁਤ ਸਪੋਰਟ ਸੀ, ਤਾਂ ਕਰਕੇ ਅੱਜ ਇੱਥੇ ਹਾਂ।
ਹੂੰ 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 ਹੂੰ। ਤੇ ਜਿੱਤ ਦਾ ਸਿਹਰਾ ਕਿਹਨੂੰ ਦਿੰਦੇ ਹੋ, ਮੰਮੀ ਨੂੰ ਕਿ ਡੈਡੀ ਨੂੰ?
ਦੋਨਾਂ ਨੂੰ।
ਅੱਛਾ, ਕਿਉਂਕਿ ਉਹਨਾਂ ਨੇ ਕਈ ਵਾਰੀ ਹੁੰਦਾ ਕਿਤੇ ਨਾ ਕਿਤੇ ਡੀਮੋਟੀਵੇਟ ਵੀ ਹੋ ਜਾਂਦੇ ਮਾਪੇ ਵੀ, ਨਹੀਂ ਕੁੜੀ ਆ, ਉਹਨਾਂ ਨੂੰ ਬਾਹਰ ਨਹੀਂ ਭੇਜਣਾ ਆਪਾਂ, ਐਵੇਂ ਕੋਈ ਐਵੇਂ ਦਾ ਵੀ ਸਾਹਮਣਾ ਕਰਨਾ ਪਿਆ ਤੁਹਾਨੂੰ?
ਨਹੀਂ ਨਹੀਂ, ਇੱਦਾਂ ਦਾ ਬਿਲਕੁਲ ਵੀ ਨਹੀਂ।
ਹੂੰ
ਹਰ ਵਕਤ ਜਿੱਥੇ ਜਾਣਾ ਸੀ ਪਰਮਿਸ਼ਨ ਸੀ ਜਾਣ ਦੀ।
ਹੂੰ ਸਕੂਲ ਦੇ ਵਿੱਚ ਪੜ੍ਹਾਈ ਦੇ ਵਿੱਚ ਇਫੈਕਟ ਪੈਂਦਾ, ਉਹਦੇ ਵਿੱਚ ਪੜ੍ਹਾਈ ਦੇ ਨੂੰ ਤੇ ਖੇਡ ਨੂੰ ਬੈਲੈਂਸ ਕਿਵੇਂ ਕੀਤਾ?
ਮਤਲਬ ਔਖਾ ਸੀ ਬਟ ਫਿਰ ਵੀ ਠੀਕ ਸੀ। ਸਕੂਲ ਵਾਲੇ ਟੀਚਰਾਂ ਨੇ ਵੀ ਸਪੋਰਟ ਕੀਤਾ ਇਸ ਬਾਰੇ ਕਿ ਹਾਂ ਕਿ ਕਿੱਦਾਂ ਮੇਨਟੇਨ ਕਰਨਾ ਤਾਂ ਕਰਕੇ।
ਹੂੰ ਤੇ ਅੱਜ ਵਧੀਆ ਚੰਗਾ ਲੱਗ ਰਿਹਾ?
ਹਾਂਜੀ, ਬਹੁਤ ਚੰਗਾ ਲੱਗਾ।
ਕਈ ਲੋਕ ਐਵੇਂ ਦੇ ਵੀ ਆ ਜੀ, ਕਈ ਕਹਿ ਦਿੰਦੇ ਆ ਵੀ ਧੀਆਂ ਨੂੰ ਕੁੱਖਾਂ ਦੇ ਵਿੱਚ ਮਰਵਾ ਲਓ, ਸਾਨੂੰ ਤਾਂ ਮੁੰਡਾ ਹੀ ਚਾਹੀਦਾ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਤਾਂ ਇਹੀ ਗੱਲ ਕਹਿਣੀ ਕਿ ਇਹ ਗਲਤ ਹੈ ਕਿ ਧੀਆਂ ਅੱਜ ਕੱਲ੍ਹ ਮੁੰਡਿਆਂ ਤੋਂ ਵੀ ਅੱਗੇ ਜਾ ਰਹੀਆਂ ਨੇ।
ਹੂੰ
ਉਹਨਾਂ ਨੂੰ ਇਹ ਸੰਦੇਸ਼ਾ ਦੇਣਾ ਚਾਹੀਦਾ ਕਿ ਹਾਂ ਕਿ ਧੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਣਾ ਚਾਹੀਦਾ।
ਹੂੰ
ਅੱਜ ਕੱਲ੍ਹ ਧੀਆਂ ਬਹੁਤ ਉੱਪਰ ਜਾ ਰਹੀਆਂ।
ਹੂੰ ਬਿਲਕੁਲ, thank you. ਇਹਦੇ ਨਾਲ ਹੀ ਭਿੰਦਰ ਸਿੰਘ ਕੋਸਾ ਵੀ ਖੜਿਆ। ਕੋਸਾ ਸਾਹਿਬ, ਜਦੋਂ ਕਹਿੰਦੇ ਵੀ ਬੂਟਾ, ਬੂਟੇ ਨੂੰ ਵਾਧਿਆਂ ਵੇਖਦਿਆਂ ਕਿਵੇਂ ਲੱਗ ਰਿਹਾ, ਕਿਉਂਕਿ ਅੱਜ ਤੁਹਾਡਾ ਇੱਕ ਬੱਚਾ ਨੈਸ਼ਨਲ ਪੱਧਰ ਤੇ ਸੈਕਿੰਡ ਹੋ ਸਕਦਾ ਵੀ ਸ਼ਾਇਦ ਮੈਂ ਸੁਣਿਆ ਸੀ ਕੈਪਟਨ ਸਾਹਿਬ ਤੋਂ, ਕਹਿੰਦੇ ਛੱਤੀ ਜਿਹੜਾ ਆ ਉਹ ਨੈਸ਼ਨਲ ਰਿਕਾਰਡ ਆ, ਅਠੱਤੀ ਜਿਹੜਾ ਸਿਰਫ ਦੋ ਸੈਕਿੰਡ ਦਾ, ਕਿਵੇਂ ਕਹੋਗੇ?
ਬਹੁਤ ਸਰ, ਬਹੁਤ ਵਧੀਆ ਸੀਗਾ। ਇਹਨਾਂ ਦੇ ਮਾਂ ਪਿਓ ਦਾ, ਕੈਪਟਨ ਸਾਹਿਬ ਦਾ, ਮੈਨੂੰ ਪਹਿਲੇ ਦਿਨੋਂ ਜਦੋਂ ਸੀਗਾ ਸਤਿਕਾਰਯੋਗ, ਇਹਨਾਂ ਨੇ ਮੈਨੂੰ ਭੇਜਿਆ, ਸਾਰਾ ਕੁਛ ਕੀਤਾ। ਬੱਚੇ ਦੇ ਮਾਂ ਪਿਓ ਨੇ ਮਤਲਬ ਜਿਹੜੇ ਰੱਖਿਆ, ਸਾਥ ਰੱਖਿਆ, ਅੱਜ ਕੱਲ੍ਹ ਦੇ ਮਾਂ ਪਿਓ ਨੂੰ ਮਤਲਬ ਇੱਥੋਂ ਲੈ ਕੇ ਮਾਨਸਾ ਜਾਣਾ ਮੇਰੇ ਹਿਸਾਬ ਨਾਲ ਬਹੁਤ ਵੱਡੀ ਗੱਲ ਹੈ ਜੀ। ਬੱਚੇ ਨੂੰ ਭੇਜਣਾ, ਬੱਚੇ ਉੱਪਰ ਭਰੋਸਾ ਰੱਖਣਾ, ਬੱਚੇ ਨੇ ਮੇਰੇ ਕੋਲ ਆਉਣਾ, ਉੱਥੋਂ ਵਾਪਿਸ ਆਉਣਾ। ਕੁਛ ਲੋਕ ਜਿਹੜੇ ਸੀ ਬਾਹਰੋਂ ਸਪੋਰਟ ਕਰਦੇ ਆ ਸਾਨੂੰ ਹਰੇਕ ਚੀਜ਼ 'ਚ, ਪੈਸੇ 'ਚ ਜਾਂ ਇਹਦੇ ਖਾਣ ਪੀਣ 'ਚ, ਰਹਿਣ 'ਚ, ਸਾਰੀਆਂ ਚੀਜ਼ਾਂ ਓਕੇ ਨੇ, ਪਰ ਜਿਹੜਾ ਇਹਨਾਂ ਨੇ ਮਿਹਨਤ ਕੀਤੀ ਬੱਚੇ ਨੇ, ਉਹ ਬਾਕਮਾਲ ਕੀਤੀ। ਹੁਣ
ਕਿਵੇਂ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਅਚੀਵਮੈਂਟ ਰਹੂਗੀ?
ਉਹਦਾ ਟਾਈਮ ਸਰ ਵਧੀਆ ਅਚੀਵਮੈਂਟ ਰਹੂਗੀ, ਬਹੁਤ ਵਧੀਆ। ਬਸ ਰੱਬ ਸੁੱਖ ਰੱਖੇ, ਕਿਸੇ ਪਾਸੇ ਇੰਜਰੀ ਨਾ ਹੋਵੇ, ਥੋੜ੍ਹਾ ਬੱਚਾ ਆਪਦੀ ਕੇਅਰ ਕਰੇ। ਜਿਵੇਂ ਇਹ ਬੱਚਾ ਰਹਿੰਦਾ, ਮੈਂ ਕਹਿੰਦਾ ਸਾਰੇ ਬੱਚੇ ਇੱਦਾਂ ਰਹਿਣਾ ਚਾਹੀਦਾ। ਇਹਦੇ ਕੋਲ ਫੋਨ ਵੀ ਨਹੀਂ ਹੈਗਾ ਅਤੇ ਇਹ ਸਿਰਫ ਇਹਨੇ ਕੀ ਕਰਨਾ ਵਾ, ਇੱਥੋਂ ਚੜ੍ਹਨਾ, ਬੱਸ ਤੋਂ ਚੜ੍ਹ ਕੇ ਮੈਨੂੰ ਫੋਨ ਕਰਨਾ, ਕਿਸੇ ਤੋਂ ਵੀ ਨੰਬਰ ਲੈ ਕੇ। ਮੈਂ ਕਿਹਾ ਸੀ ਇਹਨੂੰ ਵੀ ਪੁੱਤ ਫੋਨ ਨਹੀਂ ਰੱਖਣਾ, ਤੂੰ ਕਾਲ ਕਰ ਮੈਨੂੰ, ਇਹਨੇ ਝਨੀਰ ਜਾ ਕੇ ਮੈਨੂੰ ਫੋਨ ਕਰਨਾ ਵੀ ਸਰ ਮੈਂ ਆਹ ਬੱਸ 'ਤੇ ਇੱਥੇ ਆ ਗਈ। ਅਸੀਂ ਆਪਣੇ ਆਪ ਲੈਣਾ ਅਤੇ ਆਪਣੇ ਆਪ ਹੀ ਨਹੀਂ ਛੱਡਣਾ ਗਾ। ਇਹਨੇ ਉਹੀ ਕੀ ਕੀਤੀ ਹੈ, ਇਹਨੇ ਮਾਪਿਆਂ ਨੂੰ ਵੀ ਕਿਹਾ ਸੀਗਾ ਵੀ ਮੋਬਾਇਲ ਦੀ ਕੋਈ ਲੋੜ ਨਹੀਂ ਅਤੇ ਬੱਚੇ ਜਿੰਨਾ ਦੂਰ ਰਹਿ ਸਕਦੇ ਮੋਬਾਇਲ ਤੋਂ ਉਨਾ ਦੂਰ ਰਹਿਣ, ਅਤੇ ਇਹ ਬੱਚਾ ਉਸੇ ਲਾਈਨ ਦੇ ਉੱਪਰ ਸਭ ਤੋਂ ਫਸਟ ਹੈਗਾ ਅਤੇ ਅੱਜ ਇਹਦੀ ਮਿਹਨਤ ਤੁਹਾਡੇ ਸਾਹਮਣੇ ਹੈ।
ਬਿਲਕੁਲ, ਬਾਸਕਟਬਾਲ ਦੇ ਜਿਹੜੇ ਨੈਸ਼ਨਲ ਕੋਚ, ਕਿਉਂਕਿ ਇਹਨਾਂ ਨੇ ਇੰਟਰਨੈਸ਼ਨਲ ਪਲੇਅਰ ਵੀ ਰਹੇ ਨੇ, ਕੋਚ ਵੀ ਰਹੇ ਨੇ, ਕੈਪਟਨ ਗੁਲਜ਼ਾਰ ਸਿੰਘ ਜੀ। ਜਨਾਬ, ਕਿਵੇਂ ਲੱਗ ਰਿਹਾ ਏਰੀਏ ਵਾਸਤੇ ਮੈਡਲ ਲੈ ਕੇ ਆਉਣਾ, ਕਿਵੇਂ ਵੇਖਦੇ ਹੋ?
ਇਹ ਸਾਡੇ ਏਰੀਏ ਵਾਸਤੇ, ਸਰਦੂਲਗੜ੍ਹ ਵਾਸਤੇ, ਰੋੜਕੀ ਪਿੰਡ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਇੱਕ ਸਾਡਾ ਬੱਚਾ ਛੋਟਾ ਜਿਹਾ ਨੈਸ਼ਨਲ ਲੈਵਲ 'ਤੇ, ਕਿਉਂਕਿ ਕਈ ਵਾਰ ਨਾ ਇਹ ਨਹੀਂ ਪਤਾ ਵੀ ਨੈਸ਼ਨਲ ਛੋਟੀ ਜਿਹੀ ਹੋਊਗੀ ਕਿਤੇ, ਆਪਾਂ ਨੈਸ਼ਨਲ ਐਂ ਬਣਾ ਲੈਂਦੇ ਹਾਂ। ਬੱਤੀ ਸਟੇਟਾਂ ਦੇ ਪਲੇਅਰ ਆ ਰਹੇ ਨੇ, ਉਹਦੇ ਵਿੱਚ ਬਹੁਤ ਸਾਰੇ ਪ੍ਰੋਫੈਸ਼ਨਲ ਹੁੰਦੇ ਨੇ ਜਿਹੜੇ ਕਿ ਸਿਰਫ ਗੇਮ ਹੀ ਕਰਦੇ ਨੇ, ਅਤੇ ਇਹ ਨਾਲ ਪੜ੍ਹਾਈ ਕਰ ਰਹੀ ਹੈ। ਬੇਸਿਕਲੀ ਪਹਿਲਾਂ ਇਹ ਬਾਸਕਟਬਾਲ ਖੇਡਦੀ ਸੀ, ਪਰ ਇਹਦੇ ਨਾਲ ਮੈਂ ਦੇਖਿਆ ਵੀ ਇਹਦਾ ਟੈਲੈਂਟ ਹੈਗਾ ਐਥਲੈਟਿਕ 'ਚ, ਇਹ ਹੋਰ ਮੱਲਾਂ ਮਾਰ ਸਕਦੀ ਹੈ। ਅਤੇ ਮੈਂ ਆਪਣੇ ਕੋਚ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਮੈਂ ਇੱਕ ਬੱਚਾ ਤੁਹਾਡੇ ਕੋਲੇ ਭੇਜਾਂ, ਇਹ ਕਹਿੰਦੇ ਜ਼ਰੂਰ ਭੇਜੋ। ਇਹਨਾਂ ਦੀ ਮਿਹਨਤ ਸਦਕਾ, ਇਹਨਾਂ ਦੀ ਗਾਈਡੈਂਸ ਹੈ, ਬੱਚੇ ਦੀ ਮਿਹਨਤ ਹੈ, ਜਿਹਦੇ ਨਾਲ ਅੱਜ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਨੈਸ਼ਨਲ 'ਚੋਂ ਕੋਈ ਪਲੇਸ ਲੈਣੀ, ਔਰ ਉਹ ਵੀ ਇੰਨੀ ਵਧੀਆ ਟਾਈਮ ਨਾਲ, ਜਿਹੜਾ ਕਿ ਨੈਸ਼ਨਲ ਰਿਕਾਰਡ ਦੇ ਬਰਾਬਰ ਹੀ ਹੈ ਤਕਰੀਬਨ, ਕਿਉਂਕਿ ਕੋਈ ਅੱਧਾ ਸੈਕਿੰਡ ਸੁਕੰਡ ਕੋਈ ਸੈ ਗੱਲ ਨਹੀਂ ਹੁੰਦੀ। ਅਤੇ ਆਉਣ ਵਾਲੇ ਸਮੇਂ 'ਚ ਉਮੀਦ ਕਰਦੇ ਹਾਂ ਕਿ ਇਹ ਹੋਰ ਵੀ ਚੰਗੇ ਰਿਕਾਰਡ ਬਣਾਊਗੀ ਅਤੇ ਮਾਂ ਪਿਓ ਦਾ ਨਾਂ ਰੋਸ਼ਨ ਕਰੂਗੀ, ਨਾਲ ਇਲਾਕੇ ਦਾ ਨਾਂ ਰੋਸ਼ਨ ਕਰੂਗੀ। ਆਇਆ ਤਾਂ ਇਸ ਨੂੰ ਵਧਾਈ ਦਿੰਦੇ ਹਾਂ, ਅੱਗੇ ਅੱਗੇ ਵਾਸਤੇ ਇਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਹੋਰ ਮਿਹਨਤ ਕਰੋ ਬੇਟਾ ਦੱਬ ਕੇ।
ਬਿਲਕੁਲ, ਸਰਪੰਚ ਸਾਹਿਬ ਨਾਲ ਖੜੇ ਆ, ਕਿਉਂਕਿ ਪਿੰਡ ਦੇ ਵਿਕਾਸ ਦਾ ਤਾਂ ਧਿਆਨ ਹੁੰਦਾ, ਪਰ ਪਿੰਡ ਦਾ ਜਦੋਂ ਨਾਂ ਉੱਚਾ ਹੁੰਦਾ ਉਦੋਂ ਕਿਤੇ ਨਾ ਕਿਤੇ ਸਰਪੰਚ ਨੂੰ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ। ਕਿਵੇਂ ਲੱਗ ਰਿਹਾ ਸਰਪੰਚ ਸਾਹਿਬ?
ਬਹੁਤ ਵਧੀਆ ਜੀ। ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ, ਸਾਡੀ ਪੰਚਾਇਤ ਕੰਨੀਓ, ਪੂਰੇ ਨਗਰ ਕੰਨੀਓ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਇੱਥੇ ਕਵਰ ਕਰਨ ਆਏ ਹੋ। ਸਾਡੀ ਇਹ ਧੀ ਨੇ ਮੈਡਲ ਲਿਆਂਦਾ, ਬਹੁਤ ਬਹੁਤ ਧੰਨਵਾਦ ਸਾਰੇ ਨਗਰ ਬੰਨੀਓ, ਸਾਰੇ ਪੰਚਾਇਤ ਕੰਨੀਓ ਇਸ ਧੀ ਦਾ। ਤੇ ਅੱਗੇ ਵੀ ਕਾਮਨਾ ਕਰਦੇ ਆ ਵੀ ਦਿਨ ਦੁੱਗਣੀ ਰਾਤ ਚੌਗੁਣੀ ਇਹ ਸਾਡੀ ਧੀ ਤਰੱਕੀ ਕਰੇ।
ਬਿਲਕੁਲ ਜੀ, ਕਿਤੇ ਨਾ ਕਿਤੇ ਆਪਾਂ ਵੇਖੀਏ ਸਰਪੰਚ ਸਾਹਿਬ, ਜਿਵੇਂ ਆਮ ਪਿੰਡਾਂ ਦੇ ਵਿੱਚ ਵੇਖਦੇ ਹਾਂ ਸਟੇਡੀਅਮ ਦੀ ਜਾਂ ਗਰਾਊਂਡਾਂ ਦੀ ਘਾਟ ਹੁੰਦੀ, ਤੁਸੀਂ ਇਸ ਬਾਰੇ ਵੀ ਕੁਝ ਸੋਚ ਰਹੇ ਹੋ?
ਹਾਂਜੀ, ਆ ਸਾਨੂੰ ਸਰਕਾਰ ਨੇ ਮਨਜ਼ੂਰ ਕਰਿਆ, ਅਠੱਤੀ ਲੱਖ ਰੁਪਈਆ ਸਾਡੇ ਗਰਾਊਂਡ ਵਾਸਤੇ ਆਇਆ। ਅਸੀਂ ਮੰਗ ਕਰੀ, ਸਾਡੀ ਮੀਟਿੰਗ ਸੀ ਡੀਸੀ ਸਾਹਿਬ ਦੇ ਉੱਤੇ, ਅਸੀਂ ਮੁੱਦਾ ਉਠਾਇਆ ਸਾਡੇ ਵਾਟਰ ਬੱਸ ਦਾ, ਸਟੇਡੀਅਮ ਦਾ ਤੇ ਇੱਕ ਪਸ਼ੂ ਹਸਪਤਾਲ ਦਾ। ਇਹ ਤਿੰਨ ਚਾਰ ਮੁੱਦੇ ਅਸੀਂ ਉਠਾਏ। ਉਹਦੇ ਵਿੱਚ ਸਾਨੂੰ ਐਮਐਲਏ ਬਹੁਤ ਸਹਿਯੋਗ ਕਰ ਰਿਹਾ, ਕਰੀ ਵੀ ਜਾਂਦਾ। ਦੋ ਤਾਂ ਸਾਨੂੰ ਦੇ ਤੇ, ਵਾਟਰ ਬੱਸ ਵਾਲਾ ਵੀ ਸਾਡਾ ਪਾਸ ਹੋ ਜੂਗਾ ਮਹਾਰਾਜ ਦੀ ਕਿਰਪਾ ਨਾਲ। ਆ ਸਾਡੀ ਮੀਟਿੰਗ ਹੈ ਹੁਣ ਮੈਂ ਉੱਥੇ ਜਾ।
ਨਾਲ ਹੀ ਮਹਿਕਦੀਪ ਦੇ ਮੰਮੀ ਡੈਡੀ ਵੀ ਖੜੇ ਆ, ਗੱਲਬਾਤ ਕਰਦੇ ਵੀ ਕਿਵੇਂ ਲੱਗ ਰਿਹਾ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਮੈਡਲ ਲੈ ਕੇ ਆਈ ਸੀ ਤਾਂ ਬੜਾ ਸਾਰੇ ਪਿੰਡ ਨੇ ਮਾਣ ਤਾਣ ਕੀਤਾ ਸੀ। ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਉਦੋਂ ਬਾਅਦ ਇਹਨਾਂ ਦੇ ਕੋਚ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦਾ ਬਹੁਤ ਵਧੀਆ ਹੱਥ ਹੈ ਜੀ, ਇੱਥੋਂ ਤੱਕ ਬੱਚਾ ਲੈਗਣ ਕਰਕੇ ਆਇਆ ਜੀ। ਅਤੇ ਬਾਕੀ ਅਸੀਂ ਇਹਦੇ ਬੱਚੇ 'ਤੇ ਸਾਰਾ ਨਗਰ ਹੀ ਮਾਣ ਕਰਦਾ ਜੀ। ਅਸੀਂ ਤਾਂ ਕਰਨੀ ਕਰਨਾ, ਸਾਰਾ ਨਗਰ ਕਹਿੰਦਾ ਵੀ ਗੁੜੀਆ ਕੁਛ ਨਾ ਕੁਛ ਬਣੂਗੀ।
ਹੂੰ
ਸਾਰਾ ਹਰ ਇੱਕ ਬੰਦਾ ਹੀ ਇਹ ਲਫ਼ਜ਼ ਬੋਲਦਾ ਜੀ। ਪਰਮਾਤਮਾ ਕਰੇ ਇਹ ਛੇਤੀ ਦਿਨ ਆਵੇ ਜੀ, ਪਿੰਡ ਦੇ ਵਿੱਚ ਹੋਰ ਵੀ ਖੁਸ਼ੀਆਂ ਆਉਣ।
ਇੱਕ ਹੋਰ ਗੱਲ ਪੁੱਛਦਾ, ਜਦੋਂ ਜਨਮ ਲਿਆ ਸੀ ਉਦੋਂ ਕਿਤੇ ਨਾ ਕਿਤੇ ਕੋਈ ਕਹਿੰਦੇ ਸੀ ਵੀ ਧੀ ਜੰਮ ਪਈ ਯਾਰ, ਕੀ ਹੋ ਗਿਆ, ਕਿਵੇਂ, ਕਿਤੇ ਨਾ ਕੋਈ ਐਵੇਂ ਦੀ ਵੇਖਣ ਨੂੰ ਸੁਣਨ ਨੂੰ ਮਿਲੀ?
ਉਦੋਂ ਤਾਂ ਹੈਗਾ ਸੀਗਾ ਜੀ, ਪਰ ਹੁਣ ਪਤਾ ਲੱਗਦਾ ਵੀ ਉਹੀ ਧੀ ਸਹਾਰੇ ਹੈ।
ਬਿਲਕੁਲ। ਮਾਤਾ ਨਾਲ ਗੱਲ ਕਰਦੇ ਆ, ਕਿਵੇਂ ਲੱਗ ਰਿਹਾ ਅੱਜ ਧੀ ਬੁਲੰਦੀਆਂ ਨੂੰ ਛੂਹ ਕੇ ਆਈ ਆ?
ਬਹੁਤ ਵਧੀਆ ਲੱਗਦਾ ਜੀ। ਮੈਂ ਮੇਰੀ ਧੀ ਵਰਗੀ ਧੀ ਹਰ ਇੱਕ ਦੇ ਘਰੇ।
ਕਿਤੇ ਨਾ ਕਿਤੇ ਇਹ ਵੀ ਸੁਣਨ ਨੂੰ ਮਿਲਦਾ ਵੀ ਹਾਂ ਵੀ ਨਹੀਂ ਬਾਹਰ ਜਾਣਾ ਨਹੀਂ ਹੈ, ਜਾਂ ਕਿ ਕੋਈ ਚੱਕਰ ਵਾਲੀ ਗੱਲ
ਨਹੀਂ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਅਸੀਂ ਤੈਨੂੰ ਪੁੱਤ ਹੀ ਬਣਾਇਆ, ਧੀ ਤੇ ਪੁੱਤ 'ਚ ਕੋਈ ਫਰਕ ਨਹੀਂ ਹੈਗਾ।
ਤੇ ਕੀ ਖਾਸ ਧਿਆਨ ਖਾਣ ਪੀਣ ਦਾ, ਸਿਹਤ ਦਾ ਸਾਰਾ ਕਿਵੇਂ ਰੱਖਦੇ ਹੋ?
ਵਧੀਆ ਰੱਖਦੇ, ਜਿਵੇਂ ਇਹ ਕਹਿੰਦੀ ਉਵੇਂ ਬਣਦਾ।
ਉਵੇਂ ਬੰਦਾ ਇਹ ਮਤਲਬ ਹੁਣ ਤਾਂ ਇਹਦੀ ਚੱਲਦੀ ਆ।
ਹਾਂਜੀ। ਹਾਂਜੀ ਹਾਂਜੀ, ਇਹਨਾਂ ਦੀ ਚੱਲ।
ਕਿਵੇਂ ਜਿਵੇਂ ਖਾਣ ਪੀਣ ਦੀ ਗੱਲ ਕੀਤੀ, ਹੁਣ ਪਹਿਲਾਂ ਨਾਲੋਂ ਵੱਧ ਚੱਲਣ ਲੱਗ ਜੂਗੀ ਹੈ?
ਹਾਂਜੀ ਹਾਂਜੀ।
ਕਿਵੇਂ ਛੋਟਾ ਵੀਰਾ ਕਿਵੇਂ ਪਿੱਛੇ ਰੋਈ ਜਾਂਦਾ, ਕੀ ਕਹੋਗੇ?
ਥੋੜ੍ਹਾ ਜਿਹਾ ਊਂ ਹੀ
ਹੈਂ? ਇਹ ਭਾਵੁਕ ਹੋ ਜਾਂਦਾ।
ਹਾਂਜੀ, ਥੋੜ੍ਹਾ ਜ਼ਿਆਦਾ।
ਭਾਵੁਕ ਹੋ ਜਾਂਦਾ ਜੀ, ਕੋਈ ਗੱਲ ਨਹੀਂ।
ਕਿਤੇ ਜਦੋਂ ਸਿਲਵਰ ਮੈਡਲ ਆਇਆ ਸੀ, ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਵੀ ਆਇਆ ਹੋਊਗਾ ਵੀ ਆਉਣ ਵਾਲਾ ਟਾਈਮ ਇਹੋ ਜਿਹਾ ਆਊਗਾ ਅਸੀਂ ਗੋਲਡ ਲਵਾਂਗੇ।
ਹਾਂਜੀ, ਜ਼ਰੂਰ ਆਇਆ ਸੀ ਕਿ ਹਾਂ ਕਿ ਅੱਗੇ ਮੈਂ ਸੋਚਿਆ ਕਿ ਹਾਂ ਅੱਗੇ ਗੋਲਡ ਹੀ ਲੈਣਾ। ਇਸ ਲਈ ਹੋਰ ਤੋਂ ਜ਼ਿਆਦਾ ਹੋਰ ਉਸ ਤੋਂ ਵੀ ਜ਼ਿਆਦਾ ਮਿਹਨਤ ਕਰਨੀ।
ਪਿੰਡ ਰੋੜਕੀ ਦੀ ਧੀ ਨੇ ਵੱਡੀਆਂ ਮੱਲਾਂ ਮਾਰੀਆਂ ਤੇ ਨੈਸ਼ਨਲ ਮੈਡਲ ਲੈ ਕੇ ਆਈ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਇਸ ਵੀਡੀਓ ਦੇ ਥੱਲੇ ਇਸ ਧੀ ਨੂੰ, ਮਹਿਕਦੀਪ ਨੂੰ ਕੰਗ੍ਰੈਚੁਲੇਸ਼ਨ ਜ਼ਰੂਰ ਆਖਿਓ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਨਾਲ ਦੁਬਾਰਾ ਫਿਰ ਰੁਖ ਕਰਾਂਗੇ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੂ, N T V Punjabi.